ਇੱਕ ਔਰਤ ਦੇ ਨਾਲ ਬਲਾਤਕਾਰ ਅੱਜ ਵੀ ਹੋ ਰਿਹਾ ਵਾ ਬਲਾਤਕਾਰ ਨੂੰ ਜਿਹੜੀਆਂ ਸਾਡੀਆਂ ਸੱਤਾ ਦੇ ਵਿੱਚ ਬੈਠੀਆਂ ਪਾਰਟੀਆਂ ਨੇ ਸਿਆਸੀ ਪਾਰਟੀਆਂ ਉਹ ਇੱਕ ਸੰਦ ਵਜੋਂ ਵਰਤਦੀਆਂ ਨੇ ਰਾਤੋਂ ਰਾਤ ਸਾਰਾ ਪਿੰਡ ਸੀਲ ਕਰਕੇ ਉਹ ਕੁੜੀ ਦੀ লাশ ਨੂੰ ਅੱਗ ਲਾਈਆ ਪੁਲਿਸ ਵਾਲਿਆਂ ਨੇ ਕੀਤਾ ਸਾਰਾ ਕਸ਼ ਜੇ ਇੱਕ ਔਰਤ ਜਿਹੜੀ ਕਿ ਉਸ ਵੇਲੇ ਜਿਹਦੇ ਗਰਭ ਦੇ ਵਿੱਚ ਬੱਚਾ ਪਲ ਰਿਹਾ ਸੀ ਉਸ ਬਿਲਕਿਸ ਬਾਨੋ ਦੇ ਨਾਲ 11 ਬੰਦਿਆਂ ਨੇ ਇਸ ਮੋਹਕ ਬਲਾਤਕਾਰ ਕੀਤਾ ਜਦੋਂ ਉਹਦੇ ਢਿੱਡ ਦੇ ਵਿੱਚ ਬੱਚਾ ਸੀ। ਅਦਰਮੀ 16ਵੀਂ ਵਾਰ ਬਾਹਰ ਆ ਚੁੱਕਿਆ ਜੇਲ੍ਹ ਦੇ ਵਿੱਚੋਂ। ਇਹਨੂੰ ਦੋ-ਦੋ ਵਾਰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ। ਮੈਲ ਕਲਾਂ ਦੀ ਇਸ ਇਤਿਹਾਸਕ ਸੰਘਰਸ਼ ਦੀ ਧਰਤੀ ਨੂੰ ਮੈਂ ਸਭ ਤੋਂ ਪਹਿਲਾਂ ਸਜਦਾ ਕਰਦੀ ਆ ਤੇ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਗਦਰੀ ਗੁਲਾਬਕੌਰ ਜੀਦੀ ਇੱਥੇ ਸਾਡੇ ਵਿਛੋੜੇ ਦੀ ਸ਼ਤਾਬਦੀ ਅਸੀਂ ਮਨਾ ਰਹੇ ਆ ਉਹਨੂੰ ਸਭ ਤੋਂ ਪਹਿਲਾਂ ਆਪਣੇ ਵੱਲੋਂ ਇਨਕਲਾਬੀ ਸਲਾਮ ਆਖਦੀਆਂ ਉਹ ਗਦਰੀ ਗੁਲਾਬਕੌਰ ਜਿਹੜੀ ਅੱਜ ਤੋਂ 100 ਵਰੇ ਪਹਿਲਾਂ ਜਦੋਂ ਅੱਜ ਨਾਲੋਂ ਵੀ ਔਰਤਾਂ ਦੀਆਂ ਹਾਲਤਾਂ ਬਹੁਤ ਮਾੜੀਆਂ ਸੀ ਉਸ ਵੇਲੇ ਜਦੋਂ ਉਹ ਬਾਹਰਲੇ ਮੁਲਕ ਦੇ ਵਿੱਚ ਰਹਿ ਰਹੀ ਸੀ ਜਿੱਥੋਂ ਗਦਰੀਆਂ ਦਾ ਜਹਾਜ਼ ਵਾਪਸ ਆਪਣੀ ਧਰਤੀ ਨੂੰ ਪਰਤ ਰਿਹਾ ਸੀ ਜਿਹੜੇ ਕਹਿੰਦੇ ਸੀ ਇੱਥੇ ਆ ਕੇ ਗਦਰ ਮਚਾਉਣਾ ਹੈ ਉਹਨਾਂ ਦੇ ਨਾਲ ਜਾਣ ਲਈ ਤਿਆਰ ਹੁੰਦੀ ਹੈ ਨਾਲ ਉਹਦਾ ਘਰ ਵਾਲਾ ਤਿਆਰ ਹੁੰਦਾ ਤੇ ਜਦੋਂ ਉਹਦਾ ਘਰ ਵਾਲਾ ਐਨ ਮੌਕੇ ਤੇ ਡਰਦਾ ਮਾਰਿਆ ਪਿੱਛੇ ਹਟ ਜਾਂਦਾ ਤਾਂ ਚੂੜੀਆਂ ਵਗਾ ਕੇ ਉਹਦੇ ਮੂਰੇ ਮਾਰਦੀ ਆ ਕਹਿੰਦੀ ਮੈਂ ਤਾਂ ਕੱਲੀ ਜਾਊਂਗੀ ਉਹ ਦਿਨ ਸੀ ਤੇ ਆਖਰੀ ਦਮ ਤੱਕ ਮਰਨ ਤੱਕ ਉਹਨੇ ਆਪਦਾ ਸਾਰਾ ਜੀਵਨ ਗਦਰ ਦੇ ਲੇਖੇ ਲਾਤਾ ਜਦੋਂ ਕੁੜੀਆਂ ਘਰੋਂ ਕੱਲੀਆਂ ਬਾਹਰ ਨਹੀਂ ਸੀ ਨਿਕਲੀਆਂ ਉਹ ਸਵੇਰੇ ਉਹਨੇ ਇਥੋਂ ਦੇ ਬਰਤਾਨ ਵੀ ਹਕਾਕਮਾਂ ਨੂੰ ਚੁਣੌਤੀ ਦਿੱਤੀ ਸੀ ਉਸੇ ਗਦਰੀ ਗਲਬਕੌਰ ਨੂੰ ਯਾਦ ਕਰਦੇ ਹੋਏ ਇਸ ਗਦਰੀ ਗਲਬਕੌਰ ਜਿੰਦਾਬਾਦ ਜਿੰਦਾਬਾਦ ਗਦਰੀ ਗਲ ਸੇ ਗਦਰੀ ਗਲਬਕਰ ਨੂੰ ਯਾਦ ਕਰਦੇ ਹੋਏ ਅੱਜ ਜਦੋਂ ਅਸੀਂ ਸ਼ਹੀਦ ਕਿਰਨਜੀਤ ਕੌਰ ਦੀ ਵਰਸੀ ਮੌਕੇ ਤੇ ਇਕੱਠੇ ਹੋਏ ਆਂ ਤਾਂ ਮੈਂ ਜੋ ਅੱਜ ਗੱਲਬਾਤ ਕਰਨੀ ਆ ਉਹ ਅੱਜ ਦੇ ਵਿੱਚ ਔਰਤਾਂ ਦੀਆਂ ਹਾਲਤਾਂ ਔਰਤਾਂ ਦੇ ਉੱਤੇ ਹੋ ਰਹੇ ਜੁਰਮ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਆ ਅੱਜ ਇਹਨਾਂ ਚੀਜ਼ਾਂ ਉੱਤੇ ਗੱਲਬਾਤ ਕਰਨੀ ਹੈ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਦੇਖੀਏ ਆਪਣੇ ਮੁਲਕ ਦੇ ਅੱਜ ਉਦੋਂ ਤੋਂ 100 ਸਾਲ ਬੀਤ ਕੇ ਤੇ ਅੱਜ ਆਪਣੇ ਮੁਲਕ ਦੇ ਹਾਲ ਕੀ ਨੇ حال ਇਹ ਹੈ ਬਿਹਾਰ 15 ਮਿੰਟਾਂ ਚ ਇੱਕ ਔਰਤ ਦੇ ਨਾਲ ਬਲਾਤਕਾਰ ਅੱਜ ਵੀ ਹੋ ਰਿਹਾ ਵਾ ਉਹ ਕੱਲੀ ਕੈਰੀ ਕਿਰਨਜੀਤ ਕੌਰ ਨਹੀਂ ਸੀ ਜਿਹਨੂੰ ਅਗਵਾ ਕਰਕੇ ਇੱਥੇ ਗੁੰਡਿਆਂ ਨੇ ਬਲਾਤਕਾਰ ਕਰਕੇ ਮਾਰਿਆ ਸੀ ਸਗੋਂ ਉਸ ਤੋਂ ਬਾਅਦ ਹਰ ਰੋਜ਼ ਅਜਿਹੇ ਘਟਨਾਵਾਂ ਵਾ ਵਾਪਰ ਰਹੀਆਂ ਨੇ ਜਦੋਂ ਔਰਤਾਂ ਦੇ ਨਾਲ ਜ਼ਬਰ ਜਨਾਹ ਹੋ ਰਹੇ ਨੇ ਤੇ ਸਭ ਤੋਂ ਦੁੱਖ ਦੀ ਗੱਲ ਇਹ ਹੈ ਵੀ ਬਹੁਤੇ ਉਹਨਾਂ ਦੇ ਵਿੱਚੋਂ ਜਿਹੜੇ ਜ਼ਬਰ ਜਨਾਹ ਨੇ ਉਹ ਪੁਲਿਸ ਵਾਲੀਆਂ ਚੌਕੀਆਂ ਤੱਕ ਪਹੁੰਚਦੇ ਹੀ ਨਹੀਂ ਕਿਉਂਕਿ ਸਾਡੇ ਪਰਿਵਾਰਾਂ ਦੇ ਵਿੱਚ ਇਹ ਸੋਚ ਜਿਹੜੀ ਘਰ-ਘਰੀ ਬੈਠੀ ਹੈ ਵੀ ਸਾਡੀ ਇੱਜ਼ਤ ਸਾਡੀ ਕੁੜੀ ਜੀ ਇੱਜ਼ਤ ਨਾਲ ਜੁੜੀ ਹੋਈ ਹੈ ਐਸੇ ਕਰਕੇ ਜੇ ਕੋਈ ਕਿਸੇ ਕੁੜੀ ਨੂੰ ਛੇੜਦਾ ਹੈ ਜੇ ਉਹਦੇ ਨਾਲ ਕਿਸੇ ਤਰ੍ਹਾਂ ਦੀ ਜ਼ਬਰਦਸਤੀ ਕਰਦਾ ਹੈ ਜੇ ਉਹਦੇ ਨਾਲ ਕੋਈ ਬਲਾਤਕਾਰ ਕਰਨ ਦੀ ਵੀ ਕੋਸ਼ਿਸ਼ ਕਰਦਾ ਜਾਂ ਇੱਥੋਂ ਤੱਕ ਕਿ ਹੋ ਵੀ ਜਾਂਦਾ ਤਾਂ ਬਹੁਤੀ ਵਾਰ ਉਹ ਚੀਜ਼ਾਂ ਘਰਿਆਂ ਦੇ ਵਿੱਚ ਆਵਾਜ਼ਾਂ ਸਾਡੇ ਪਰਿਵਾਰਾਂ ਵੱਲੋਂ ਦਬ ਦਿੱਤੀਆਂ ਜਾਂਦੀਆਂ ਨੇ ਤੇ ਜਿਹੜੀਆਂ ਕੋਈ ਪਹੁੰਚਦੀਆਂ ਨੇ ਉਹਨਾਂ ਤੋਂ ਬਾਅਦ ਵੀ ਜਿਵੇਂ ਪਹਿਲਾਂ ਇੱਥੇ ਕਵਿਤਾ ਕ੍ਰਿਸ਼ਨਨ ਗੱਲ ਕਰ ਗਏ ਗਏ ਨੇ ਵੀ ਬਲਾਤਕਾਰ ਦੇ ਲਈ ਬਲਾਤਕਾਰੀ ਨੂੰ ਛੱਡ ਕੇ ਸਾਰਾ ਦੋਸ਼ ਕੁੜੀ ਦੇ ਉੱਤੇ ਮੜ ਦਿੱਤਾ ਜਾਂਦਾ ਹੈ ਵੀ ਇਹਨੇ ਲੀੜੇ ਚੱਜ ਦੇ ਨਹੀਂ ਪਾਏ ਹੋਣੇ ਇਹਨੂੰ ਘਰਦਿਆਂ ਨੇ ਬਾਹਰ ਕਾਤੋਂ ਤੋਰਿਆ ਸੀ ਇਹ ਕੁੜੀ ਬਾਹਰ ਫਲਾਣੇ ਮੁੰਡੇ ਨਾਲ ਘੁੰਮਦੀ ਹੋਣੀ ਐ ਇਹੋ ਜੀਆਂ ਸਾਰੀਆਂ ਘਟਿਆ ਗੱਲਾਂ ਜਿਹੜੀਆਂ ਨੇ ਇਹੋ ਜੀ ਜਿਹੜੀ ਸੋਚ ਸਾਡੇ ਸਮਾਜ ਦੇ ਵਿੱਚ ਪਈ ਆ ਇਹ ਜ਼ਿੰਮੇਵਾਰ ਆ ਸਭ ਤੋਂ ਪਹਿਲਾਂ ਜਿਹੜੀ ਇਹ ਆਖਦੀ ਐ ਵੀ ਔਰਤ ਦੀ ਜਿਹੜੀ ਮਾਤ ਆ ਉਹ ਗਿੱਚੀ ਪਿੱਛੇ ਹੁੰਦੀ ਐ ਔਰਤਾ ਜਿਹੜੀ ਉਹਨੂੰ ਉਹਨੂੰ ਜਿੰਨਾ ਨੂੰ ਪੁੱਛਿਆ ਜਾਵੇ ਉਹਨਾਂ ਜਵਾਬ ਦੇਣਾ ਚਾਹੀਦਾ ਬਾਤੂ ਬੋਲਣਾ ਨਹੀਂ ਚਾਹੀਦਾ ਸਾਡੇ ਜਿੰਨੇ ਵੀ ਭਰਾ ਇੱਥੇ ਬੈਠੇ ਨੇ ਗੁੱਸਾ ਨਾ ਕਰਿਓ ਪਰ ਤੁਸੀਂ ਆਪ ਆਂਦੇ ਆਪ ਨੂੰ ਸਵਾਲ ਕਰਕੇ ਦੇਖੋ ਵੀ ਅਸੀਂ ਆਪਣੀਆਂ ਔਰਤਾਂ ਨੂੰ ਘਰਾਂ ਦੇ ਵਿੱਚ ਕਿੰਨੀ ਕ ਆਜ਼ਾਦੀ ਦਿੰਨੇ ਆ ਕਿੰਨੀ ਕੋ ਉਹਨਾਂ ਨੂੰ ਮਾਨਤਾ ਦਿੰਨੇ ਆ ਜੇ ਘਰ ਦੇ ਵਿੱਚ ਮੁੰਡਾ ਰਸ ਗਿਆ ਤਾਂ ਵੀ ਘਰ ਵਾਲੀ ਦੇ ਉੱਤੇ ਲੜਾਈਆਂ ਪੈ ਜਾਣੀਆਂ ਜੇ ਕੋਈ ਹੋਰ ਸਿਆਪਾ ਪੈ ਗਿਆ ਤਾਂ ਵੀ ਸਭ ਤੋਂ ਪਹਿਲਾਂ ਗੁੱਸਾ ਘਰ ਵਾਲੀ ਦੇ ਉੱਤੇ ਹੀ ਨਿਕਲਦਾ ਹੈ ਤੇ ਇਹ ਜਿਹਾ ਜਦੋਂ ਸੋਚਾਂ ਜਦੋਂ ਸ਼ੁਰੂ ਤੋਂ ਲੈ ਕੇ ਜਦੋਂ ਬੱਚਾ ਜੰਮਦਾ ਜੇ ਤਾਂ ਜੰਮ ਵੀ ਕੁੜੀ ਫੇਰ ਤਾਂ ਆਖ ਦਿੱਤਾ ਇਹਦਾ ਵੀ ਇਹ ਤਾਂ ਜੀ ਪੱਥਰ ਜੰਮ ਗਿਆ ਸਾਡੇ ਘਰੇ ਕੋਈ ਬਾਗਰੂ ਨੇ ਚੰਗੀ ਚੀਜ਼ ਨਹੀਂ ਦਿੱਤੀ ਜੇ ਜੰਮ ਪਿਆ ਮੁੰਡਾ ਅਸੀਂ શ્રી ਉਹਦੇ ਬਨ ਕੇ ਮਨਾਉਨੇ ਆ ਉਹਦਾ ਇੱਥੇ ਆਉਣਾ ਵੀ ਮੁੰਡਾ ਸਾਡੇ ਬਹੁਤ ਵਧੀਆ ਹੋ ਗਿਆ ਵੀ ਜਿਹੜਾ ਜੰਮ ਗਿਆ ਰੱਬ ਨੇ ਬਹੁਤ ਸੋਹਣੀ ਚੀਜ਼ ਦਿੱਤੀ ਏ ਸਾਡਾ ਵਾਰਸ ਬਣੂਗਾ ਜਦੋਂ ਇਹ ਸੋਚ ਕੁੜੀ ਦੇ ਜਨਮ ਤੋਂ ਲੈ ਕੇ ਤੁਰਦੀ ਏ ਤਾਂ ਇਹ ਸਮਾਜ ਦੇ ਵਿੱਚ ਕੁੜੀ ਤੇ ਮੁੰਡੇ ਦੇ ਵਿਚਾਲੇ ਵਿਤਕਰਾ ਹੁੰਦਾ ਹੈ। ਇਹ ਸਮਾਜ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਕੁੜੀ ਜਿਹੜੀ ਹੈ ਉਹਨੂੰ ਅਸੀਂ ਆਦੇ ਹਿਸਾਬ ਨਾਲ ਭੋਗਣਾ ਹੈ, ਆਦੇ ਹਿਸਾਬ ਨਾਲ ਵਰਤਣਾ ਹੈ, ਆਪਦੀ ਕੰਟਰੋਲ ਹੇਠਾਂ ਰੱਖਣਾ ਹੈ। ਪਹਿਲਾਂ ਪਿਓ ਰੱਖਦਾ, ਫੇਰ ਘਰ ਵਾਲਾ ਰੱਖਦਾ ਤੇ ਫੇਰ ਮੁੰਡੇ ਰੱਖਦੇ ਆ। ਇਹ ਜੀ ਸੋਚ ਜਿਹੜੀ ਆ ਜਦੋਂ ਤੱਕ ਉਹ ਸਮਾਜ ਚ ਪਈਆ ਉਦੋਂ ਤੱਕ ਇਹ ਜੀ ਅਪਰਾਧ ਕਦੇ ਬੰਦ ਨਹੀਂ ਹੋ ਸਕਦੇ। ਇਹਨਾਂ ਅਪਰਾਧਾਂ ਦੇ ਨਾਲ-ਨਾਲ ਪਹਿਲਾ ਤੌਰ 'ਤੇ ਕੱਲੀਆਂ ਘਰ ਤੱਕ ਸੀਮਤ ਸੀ ਪਰ ਔਰਤਾਂ ਨੇ ਵੱਡੀਆਂ ਲੜਾਈਆਂ ਲੜੀਆਂ ਨੇ ਉਹਨਾਂ ਨੇ ਵੋਟ ਦਾ ਹੱਕ ਲਿਆ ਉਹਨਾਂ ਨੇ ਬਾਹਰ ਨਿਕਲ ਕੇ ਕੰਮ ਕਰਨ ਦਾ ਹੱਕ ਲਿਆ ਤੇ ਉਹ ਸਾਰੇ ਜਦੋਂ ਕੰਮ ਕਰ ਰਹੀਆਂ ਨੇ ਇੱਕ ਪਾਸੇ ਔਰਤਾਂ ਨੂੰ ਘਰੇ ਗੁਲਾਮ ਇਹ ਜਗੀਰੂ ਮਾਨਸਿਕਤਾ ਕਰਦੀ ਹੈ ਦੂਜੇ ਪਾਸੇ ਕਿਹਵੀ ਮੰਡੀ ਦੀ ਮਾਨਸਿਕਤਾ ਪਈਆ ਜਿਹਨੂੰ ਲੱਗਦਾ ਵੀ ਜੇ ਅਸੀਂ ਗਾਣੀ ਫਿਲਮੇ ਵੀ ਕੱਢਣੇ ਆ ਤਾਂ ਉਹਦੇ ਵਿੱਚ ਅੱਧ ਨੰਗੀ ਔਰਤ ਤੋਂ ਬਿਨਾ ਉਹ ਚੱਲ ਨਹੀਂ ਸਕਦੇ ਉੱਥੇ ਔਰਤ ਨੂੰ ਬਿਲਕੁਲ ਮੰਡੀ ਦੀ ਵਸਤੂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਇਹ ਜਿਹੜਾ ਸਾਡੇ ਸਮਾਜ ਨੂੰ ਸੱਭਿਆਚਾਰ ਪਰੋਸਿਆ ਜਾ ਰਿਹਾ ਇਹ ਵੀ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਹੈ ਪਰ ਸਭ ਤੋਂ ਵੱਡੀ ਗੱਲ ਅੱਜ ਬਲਾਤਕਾਰ ਦੇ ਲਈ ਕੀ ਇਕੱਲਾ ਜਿਹੜਾ ਬੰਦਾ ਬਲਾਤਕਾਰ ਕਰਦਾ ਹੈ ਉਹ ਦੋਸ਼ੀ ਹੈ ਜਾਂ ਉਹਦੇ ਲਈ ਦੋਸ਼ ਇਸ ਤੋਂ ਵੱਡਾ ਹੈ ਸਾਡੇ ਸਮਾਜ ਦੇ ਵਿੱਚ ਕੁਝ ਕੁ ਘਟਨਾਵਾਂ ਕੁਝ ਕ ਨਹੀਂ ਬਹੁਤ ਵੱਡੇ ਪੱਧਰ ਤੇ ਅਜਿਹੇ ਇਤਿਹਾਸਿਕ ਘਟਨਾਵਾਂ ਵਾਪਰੀਆਂ ਨੇ ਜਿੱਥੋਂ ਇਹ ਪਤਾ ਲੱਗਦਾ ਹੈ ਵੀ ਬਲਾਤਕਾਰ ਜਿਹੜਾ ਹੈ ਇੱਕ ਤਾਂ ਇਸ ਸੋਚ ਦਾ ਨਤੀਜਾ ਜਿਹਦੇ ਬਾਰੇ ਅਸੀਂ ਗੱਲ ਕੀਤੀ ਹੈ ਜਿਨੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਹੋਇਆ ਜਿਹੜੇ ਉਹਨੂੰ ਆਪਣੇ ਪੌਗਨ ਲਈ ਵਸਤੂ ਸਮਝਿਆ ਹੋਇਆ ਦੂਜੇ ਪਾਸੇ ਅੱਜ ਬਲਾਤਕਾਰ ਨੂੰ ਜਿਹੜੀਆਂ ਸਾਡੀਆਂ ਸੱਤਾ ਦੇ ਵਿੱਚ ਬੈਠੀਆਂ ਪਾਰਟੀਆਂ ਨੇ ਸਿਆਸੀ ਪਾਰਟੀਆਂ ਉਹ ਇੱਕ ਸੰਧ ਵਜੋਂ ਵਰਤਦੀਆਂ ਨੇ ਕਿਵੇਂ ਵਰਤਦੀਆਂ ਤੁਸੀਂ ਦੇਖੋ ਆ ਕਿਰਨਜੀਤ ਕੋਲ ਮਹਿਲ ਕਲਾ ਸਕੂਲ ਜਾਂਦੀ ਕੁੜੀ ਇਹਨੂੰ ਅਕਾਲੀਆਂ ਦੇ ਗੁੰਡਿਆਂ ਨੇ ਅਗਵਾ ਕਰਤਾ ਸੀ ਮਾਰਤਾ ਸੀ ਤੇ ਸਾਰਾ ਅਕਾਲੀ ਲਾਣਾ ਸਾਰਾ ਪੁਲਿਸ ਤੰਤਰ ਇਹਨਾਂ ਨੇ ਇਹਨਾਂ ਨੂੰ ਬਚਾਉਣ ਦੇ ਲਈ ਲਾਤਾ ਇਹ ਸੱਤਾ ਇਸ ਤਰ੍ਹਾਂ ਕਰਦੀ ਹੈ ਇਹ ਕੱਲਾ ਕਿਰਨਜੀਤ ਕੌਰ ਵਾਲੇ ਮਾਮਲੇ 'ਚ ਨਹੀਂ ਹੋਇਆ ਹਾਥਰਸ ਦੇ ਵਿੱਚ ਇੱਕ ਬੱਚੀ ਨਾਲ ਦਲਤ ਬੱਚੀ ਦੇ ਨਾਲ ਠਾਕੁਰਾ ਨੇ ਬਲਾਤਕਾਰ ਕਰਤਾ ਕਿਉਂ ਠਾਕੁਰਾ ਨੂੰ ਫੜਿਆ ਨਾ ਜਾਵੇ ਉਹ ਬੱਚੀ ਦੇ ਸਰੀਰ ਤੋਂ ਕਿਸੇ ਤਰ੍ਹਾਂ ਦੇ ਨਾਲ ਕੋਈ ਨਿਸ਼ਾਨ ਨਾ ਮਿਲ ਜੇ ਉਹਨਾਂ ਦਾ ਵੀ ਅਸਲ ਦੋਸ਼ੀ ਕੌਣ ਨੇ ਰਾਤੋਂ ਰਾਤ ਸਾਰਾ ਪਿੰਡ ਸੀਲ ਕਰਕੇ ਉਹ ਕੁੜੀ ਦੀ ਲਾਸ਼ ਨੂੰ ਅੱਗ ਲਾਈਆ ਪੁਲਿਸ ਵਾਲਿਆਂ ਨੇ ਕੀਤਾ ਸਾਰਾ ਕੰਮ ਜਿੰਨੇ ਉੱਥੇ ਪੱਤਰਕਾਰ ਗਏ ਨੇ ਉਹਨਾਂ ਸਾਰਿਆਂ ਨੂੰ ਫੜ ਕੇ ਜੇਲਾ ਚ ਬਾੜਿਆ ਇੱਥੇ ਉਹ ਕਤੂਆ ਦੇ ਵਿੱਚ ਜੰਮੂ ਦੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੁੰਦਾ ਮੰਦਰ ਦੇ ਵਿੱਚ ਰੱਖ ਕੇ 7 ਦਿਨ ਉਥੋਂ ਦਾ ਪੁਜਾਰੀ ਬਲਾਤਕਾਰ ਕਰਦਾ ਹੈ ਕਿਉਂ ਕਿਉਂਕਿ ਜਿਹੜੇ ਫਿਰਕੇ ਨੂੰ ਉਹ ਕੁੜੀ ਜਿਹੜੇ ਫਿਰਕੇ ਦੀ ਸੀ ਉਸ ਫਿਰਕੇ ਵਾਲਿਆਂ ਨੂੰ ਸਬਕ ਸਿਖਾਉਣਾ ਸੀ ਇਹ ਜਿਹੇ ਗੱਲ ਸਾਡੇ ਸਮਾਜ ਚ ਹੋ ਰਿਆ ਜਦੋਂ 84 ਵਾਪਰਿਆ ਸੀ 1984 ਜਦੋਂ ਸਿੱਖਾਂ ਦਾ ਕਤਲੇਆਮ ਹੋਇਆ ਤਾਂ ਉਦੋਂ ਸਿੱਖ ਔਰਤਾਂ ਨੂੰ ਨਿਸ਼ਾਨਾ ਬਣਾਇਆ ਗਿਆ ਉਹਨਾਂ ਦੇ ਨਾਲ ਵੱਡੇ ਪੱਧਰ ਤੇ ਬਲਾਤਕਾਰ ਕੀਤੇ ਗਏ ਤੇ ਇਹ ਕੋਈ ਇਕੱਲੇ ਕਹਿਰੇ ਬੰਦਿਆਂ ਨੇ ਨਹੀਂ ਕੀਤੇ ਏ ਉੱਤੇ ਬੈਠੀ ਸਰਕਾਰ ਦੇ ਹੁਕਮ ਸੀ ਵੀ ਅਸੀਂ ਇਹਨਾਂ ਨੂੰ ਸਬਕ ਸਿਖਾਉਣਾ ਤੇ ਇਹਨਾਂ ਨੂੰ ਸਬਕ ਤਾਂ ਹੀ ਸਿਖਾਇਆ ਜਾ ਸਕਦਾ ਜੇ ਇਹਨਾਂ ਦੀਆਂ ਔਰਤਾਂ ਦੇ ਨਾਲ ਅਸੀਂ ਬਦਸਲੂਕੀਆਂ ਕਰਾਂਗੇ ਇਸੇ ਤਰ੍ਹਾਂ ਜਦੋਂ ਮੋਦੀ ਤੇ ਅਮਿਤ ਸ਼ਾ ਗੁਜਰਾਤ ਦੇ ਵਿੱਚ ਰਾਜ ਕਰਦੇ ਸੀ ਉੱਥੇ 2002 ਦੇ ਵਿੱਚ ਉਹਨਾਂ ਨੇ ਮੁਸਲਮਾਨ ਔਰਤਾਂ ਦੇ ਨਾਲ ਇਹੀ ਕੁਛ ਕੀਤਾ ਤੇ ਉੱਥੇ ਇੱਕ ਔਰਤ ਜਿਹੜੀ ਕਿ ਉਸ ਵੇਲੇ ਜਿਹਦੇ ਗਰਭ ਦੇ ਵਿੱਚ ਬੱਚਾ ਪਲ ਰਿਹਾ ਸੀ ਉਸ ਬਿਲਕਿਸ ਬਾਨੋ ਦੇ ਨਾਲ ਨੇ ਸਮੂਹਕ ਬਲਾਤਕਾਰ ਕੀਤਾ ਜਦੋਂ ਉਹਦੇ ਢਿੱਡ ਦੇ ਵਿੱਚ ਬੱਚਾ ਸੀ ਉਹਦੇ ਪਰਿਵਾਰ ਦੇ ਸਾਹਮਣੇ ਤੇ ਉਹਨੂੰ ਮਰੀ ਪਈ ਨੂੰ ਸਮਝ ਕੇ ਉਹਨੂੰ ਛੱਡ ਕੇ ਚਲੇ ਗਏ ਤੇ ਉਹ ਬਿਲਕਸ ਬਾਨੋ ਆਪਦੇ ਹੁਣ ਤੱਕ ਲੜਦੀ ਰਹੀ ਹੈ ਵੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਹੋਵੇ ਪਰ ਦੇਖੋ ਜਿੱਥੇ ਇੱਕ ਪਾਸੇ ਉਹਨੇ ਦੋਸ਼ੀਆਂ ਨੂੰ ਸੁਪਰੀਮ ਕੋਰਟ ਤੋਂ ਵੀ ਸਜ਼ਾ ਕਰਾ ਲਈ ਉੱਥੇ ਦੂਜੇ ਪਾਸੇ ਉਹੀ ਦੋਸ਼ੀ ਜਿਹੜੇ ਗੁਜਰਾਤ ਦੇ ਵਿੱਚ ਭਾਜਪਾ ਦੀ ਮੋਦੀ ਦੀ ਸਰਕਾਰ ਆ ਉਹਨਾਂ ਨੇ ਪਿਛਲੇ ਸਮਿਆਂ 'ਚ ਇਹ ਕਹਿ ਕੇ ਛੱਡ ਤੇ ਸੀ ਪੀ ਇਹਨਾਂ ਦਾ ਚਰਿੱਤਰ ਬਹੁਤ ਸਾਫ਼ ਆ ਇਹ ਜੇਲ੍ਹਾਂ ਦੇ ਵਿੱਚ ਇਹ ਬਹਾਮਣ ਨੇ ਇਹ ਜੇਲ੍ਹਾਂ ਦੇ ਵਿੱਚ ਬੈਠ ਕੇ ਚੰਗੇ ਲੋਕ ਨੇ ਇਹਨਾਂ ਦਾ ਚਰਿੱਤਰ ਪੜਾ ਇਸ ਕਰਕੇ ਇਹਨਾਂ ਨੂੰ ਚੰਗੇ ਦੇ ਚੰਗਾਈ ਦੇ ਦਮ ਦੇ ਉੱਤੇ ਉਹਨਾਂ ਨੂੰ ਛੱਡ ਦਿੱਤਾ ਗਿਆ ਸੀ ਇਹ ਸਾਡੇ ਸਮਾਜ ਦਾ ਉਹ ਤੰਤਰ ਹੈ ਜਿੱਥੇ ਖਡਾਰਨਾ ਜਿਹੜੀਆਂ ਨੇ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮੈਡਲ ਹਾਸਲ ਕਰਕੇ ਆਈਆਂ ਨੇ ਜਿਹੜੀਆਂ ਦੇਸ਼ ਦਾ ਕਹਿੰਦੇ ਨਾਮ ਰੌਸ਼ਨ ਕਰਦੀਆਂ ਨੇ ਕੁਸ਼ਤੀ ਕਰਦੀਆਂ ਰਹੀਆਂ ਨੇ ਵਿਨੇਸ਼ ਪੋਗਾਟ ਸਾਕਸ਼ੀ ਮਲੇਕ ਉਹਨਾਂ ਨੇ 2 ਸਾਲ ਪਹਿਲਾਂ ਇੱਥੇ ਇਲਜ਼ਾਮ ਲਾਇਆ ਸੀ ਵੀ ਜਿਹੜਾ ਕੁਸ਼ਤੀ ਦੀ ਫੈਡਰੇਸ਼ਨ ਦਾ ਇੱਥੇ ਚੇਅਰਮੈਨ ਹੈ ਉਹ ਬ੍ਰਿਜ ਘੂਸ਼ਨ ਉਹ ਗੁੰਡਾ ਉਹ ਬੱਚੀਆਂ ਦੇ ਨਾਲ ਸ਼ੋਸ਼ਣ ਕਰਦਾ ਹੈ ਕੁਸ਼ਤੀ ਦੇ ਨਾਮ ਦੇ ਉੱਤੇ ਜਿਹੜੀਆਂ ਬੱਚੀਆਂ ਉੱਥੇ ਆਉਂਦੀਆਂ ਨੇ ਤੇ ਉਹਨੂੰ ਹਟਾਇਆ ਜਾਵੇ ਉਹ ਕਿੰਨੇ ਮਹੀਨੇ ਸੜਕਾਂ ਦੇ ਉੱਤੇ ਬੈਠੀਆਂ ਰਹੀਆਂ ਉਹਨਾਂ ਨੇ ਆਪਦੇ ਮੈਡਲ ਚੱਕ ਕੇ ਵਹਾਉਣੇ ਸ਼ੁਰੂ ਕਰਤੇ ਸੀ ਪਰ ਇਹ ਸੱਤਾ ਨੇ ਸਤੰਤਰ ਨੇ ਉਸ ਬ੍ਰਿਜ ਭੂਸ਼ਣ ਨੂੰ ਬਚਾਉਣ ਦੇ ਲਈ ਆਪਦਾ ਪੂਰਾ ਵਾਹ ਲਾਤਾ ਤੇ ਉਹਨੂੰ ਉਹਦੇ ਖਿਲਾਫ ਕੋਈ ਸਜ਼ਾਵਾ ਹੋਣ ਨਹੀਂ ਦਿੱਤੀਆਂ ਉਹਨੂੰ ਜੇਲ ਨਹੀਂ ਦਾਣ ਦਿੱਤਾ ਹੈ ਦੂਜਾ ਸਾਡੇ ਇਥੋਂ ਦੀ ਉਦਾਹਰਣ ਲੈ ਲਓ ਆ ਸਾਡਾ ਬਲਾਤਕਾਰੀ ਸਾਧ ਰਾਮ ਰਹੀਮ 15ਵੀਂ 16ਵੀਂ ਵਾਰ ਬਾਹਰ ਆ ਚੁੱਕਿਆ ਜੇਲ੍ਹ ਦੇ ਵਿੱਚੋਂ ਇਹਨੂੰ ਦੋ ਦੋ ਵਾਰ ਉਮਰ ਕੈਦੀ ਸਜ਼ਾ ਹੋ ਚੁੱਕੀ ਹੈ ਇਹਨੇ ਮੌਤ ਦੇ ਘਾਟ ਉਤਾਰਿਆ ਵਾ ਇੱਥੇ ਪੱਤਰਕਾਰਾਂ ਨੂੰ ਹੋਰ ਬੰਦਿਆਂ ਨੂੰ ਇਹਨੇ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਨੇ ਉੱਥੇ ਡੇਰੇ 'ਚ ਕਿੰਨੀਆਂ ਔਰਤਾਂ ਨਾਲ ਬਲਾਤਕਾਰ ਕਰਦਾ ਰਿਹਾ ਇਹ ਸਾਰਾ ਕੁਝ ਸਾਬਤ ਹੋ ਚੁੱਕਿਆ ਕੋਰਟ ਕਚਹਿਰੀਆਂ ਨੇ ਉਹਨੂੰ ਸਜ਼ਾ ਵੀ ਸੁਣਾਤੀ ਪਰ ਜਿੱਥੇ ਸਰਕਾਰਾਂ ਦੀ ਚਲਦੀ ਉੱਥੇ ਸਰਕਾਰਾਂ ਕਿਸੇ ਨਾ ਕਿਸੇ ਬਹਾਨੇ ਕਦੇ ਪਰੋਲ ਤੇ ਤੇ ਕਦੇ ਫਰਲੋ ਤੇ ਕਦੇ 10 ਦੇਣ ਕਦੇ 50 ਤੇ ਕਦੇ 60 ਦੇਣ ਉਹਨੂੰ ਬਾਹਰ ਕੱਢਦੀਆਂ ਜਦੋਂ ਜਦੋਂ ਚੋਣਾ ਹੁੰਦੀਆਂ ਜਦੋਂ ਉਹਦਾ ਜੀ ਕਰਦਾ ਉਹ ਅੰਦਰ ਘੱਟ ਰਹਿਦਾ ਤੇ ਬਾਹਰ ਗੇੜੀਆਂ ਵੱਧ ਮਾਰਦਾ ਇਹ ਜੀਆਂ ਸਰਕਾਰਾਂ ਤੋਂ ਤੁਸੀਂ ਕੀ ਆਸ ਕਰ ਲੋਗੇ ਵੀ ਉਹ ਸਾਡੀ ਤੇ ਤੁਹਾਡੀ ਸੁਰੱਖਿਆ ਕਰਨਗੀਆਂ ਉਹ ਸਰਕਾਰਾਂ ਜਿਨ੍ਹਾਂ ਦੇ ਸੰਸਦ ਦੇ ਵਿੱਚ 150 ਤੋਂ ਵੱਧ ਜਿਹੜੇ ਸੰਸਦ ਬੰਦੇ ਨੇ ਉਹ ਉਹ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਆਪਦੇ ਉੱਤੇ ਬਲਾਤਕਾਰ ਦੇ ਔਰਤਾਂ ਦੇ ਨਾਲ ਛੇੜਛਾੜ ਦੇ ਮੁਕੱਦਮੇ ਦਰਜ ਨੇ ਤਾਂ ਉਹਨਾਂ ਤੋਂ ਅਸੀਂ ਸਾਡੀ ਸੁਰੱਖਿਆ ਦੀ ਉਮੀਦ ਕਿਵੇਂ ਕਰ ਸਕਦੇ ਆ ਇਹ ਤਾਂ ਸਗੋਂ ਅਜੀਹਿਆ ਚੀਜ਼ਾਂ ਨੂੰ ਵਰਤਦੇ ਨੇ ਅੱਜ ਕਸ਼ਮੀਰ ਦੇ ਲੋਕ ਪਿਛਲੇ 75 ਸਾਲਾਂ ਤੋਂ ਲੜਦੇ ਆ ਰਹੇ ਨੇ ਕਸ਼ਮੀਰ ਦੇ ਲੋਕਾਂ ਦੀਆਂ ਆਵਾਜ਼ਾਂ ਬੰਦ ਕਰਨ ਦੇ ਲਈ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਇਥੋਂ ਦੀਆਂ ਫੌਜਾਂ ਉਹਨਾਂ ਉੱਤੇ ਛਾੜੀਆਂ ਹੋਈਆਂ ਨੇ ਤੇ ਉੱਥੇ 93 ਨੱਬੀਵਿਆਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇਹ ਵੜਦੇ ਨੇ ਕਨਾਨ ਪੋਸ਼ਪਰਾ ਨਾਮ ਦਾ ਪਿੰਡ ਨੇ ਦੋ ਉਹਨਾਂ ਪਿੰਡਾਂ 'ਚ ਅੱਧੀ ਰਾਤ ਨੂੰ ਵੜ ਕੇ ਸਾਰੇ ਬੰਦੇ ਬਾਹਰ ਕੱਢ ਕੇ ਤੇ ਪਿੱਛੋਂ ਦੀ ਪਿੰਡ ਦੀਆਂ ਔਰਤਾਂ ਦੇ ਨਾਲ ਬਲਾਤਕਾਰ ਇੱਥੇ ਦੀ ਆਰਮੀ ਕਰਦੀ ਐ ਕਾਤੋਂ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਬਿਅਰਦੀ ਜ਼ੁਬਾਨ ਬੰਦ ਰੱਖਣ ਵੀ ਇਹ ਔਰਤਾਂ ਕਿਤੇ ਬੰਦਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਨਾਂ ਲੱਗ ਜਾਣ ਇਹ ਬੰਦੇ ਆਪਦੀਆਂ ਜ਼ੁਬਾਨਾਂ ਬੰਦ ਰੱਖਣ ਇਸ ਕਰਕੇ ਅਜਹੀਆਂ ਬਲਾਤਕਾਰ ਨੂੰ ਇੱਕ ਸੰਧ ਵਜੋਂ ਸਾਡੀ ਸਰਕਾਰ ਸਾਡੀ ਸੱਤਾ ਵਰਤਦੀ ਹੈ ਉਹ ਮਨੀਪੁਰ ਵਿੱਚ ਵੀ ਵਰਤਦੀ ਹੈ ਜਿੱਥੇ ਕੁੱਕੀ ਭਾਈਚਾਰੇ ਦੀਆਂ ਔਰਤਾਂ ਨੂੰ ਨੰਗਾ ਕਰਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭੀੜਾ ਜਿਹੜੀ ਉਹਪਰੇਟ ਕਰਦੀ ਹੈ ਓਹ ਛੱਤੀਸਗੜ ਦੇ ਜੰਗਲਾਂ ਦੇ ਵਿੱਚ ਵੀ ਵਰਤਦੀ ਐ ਜਿੱਥੇ ਆਦੀਵਾਸੀ ਲੋਕ ਜਿਹੜੇ ਆਪਣੇ ਜਲ ਜੰਗਲ ਜ਼ਮੀਨ ਬਚਾਉਣ ਲਈ ਲੜ ਰਹੇ ਨੇ ਉਹਨਾਂ ਦੇ ਵਿੱਚੋਂ ਇੱਕ ਔਰਤ ਐ ਸੋਨੀ ਸੂਰੀ ਜਿਹੜੀ ਬਾਹਰ ਆ ਕੇ ਦੱਸਦੀ ਆ ਵੀ ਉਹਨੂੰ ਇਹਨਾਂ ਨੇ ਫੌਜ ਨੇ ਫੜ ਕੇ ਗੁੰਡਿਆਂ ਨੇ ਉਹਦੇ ਗੁਪਤ ਅੰਦਾ ਅੰਗਾਂ ਦੇ ਵਿੱਚ ਪੱਥਰਵਾੜੇ ਨੇ ਉਹਦੇ ਨਾਲ ਐਦਾ ਜ਼ਬਰ ਜਨਾਹ ਕੀਤਾ ਹੈ ਜ਼ੁਲਮ ਕੀਤਾ ਹੈ ਤੇ ਉਹ ਸਾਰੇ ਬੰਦੇ ਅੱਜ ਬਰੀ ਬੈਠੇ ਨੇ ਉਹਨਾਂ 'ਚੋਂ ਕਿਸੇ ਨੂੰ ਕੋਈ ਸਜ਼ਾਵਾ ਨਹੀਂ ਹੁੰਦੀਆਂ ਇਤੋਂ ਇਹ ਪਤਾ ਲੱਗਦਾ ਹੈ ਵੀ ਅੱਜ ਜੇ ਹਾਕਮ ਕਿਸੇ ਚੀਤ ਤੋਂ ਡਰਦੇ ਨੇ ਤਾਂ ਥੋਟੇ ਤੋਂ ਡਰਦੇ ਨੇ ਉਹਨਾਂ ਹਾਕਮਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿੱਥੇ ਕਿਤੇ ਔਰਤਾਂ ਬੰਦਿਆਂ ਨਾਲ ਮੋٹے ਨਾ ਮੋਟਾ ਜੋੜ ਕੇ ਖੜ ਜਾਂਦੀਆਂ ਨੇ ਉੱਥੇ ਇਹਨਾਂ ਨੂੰ ਆ ਵੀ ਹੱਥ ਖਰਾਬ ਹੋ ਜਾਂਦੀ ਹੈ ਜਦੋਂ ਅਸੀਂ ਉਦਾਹਰਨਾਂ ਦਿੰਨੇ ਆ ਗਦਰੀ ਗੁਲਾਬ ਕੌਰ ਦੀ ਤਾ ਉਸ ਵੇਲੇ ਉਸ ਵੇਲੇ ਉਹਨਾਂ ਨੇ ਗਦਰੀਆਂ ਦਾ ਸਾਥ ਦਿੱਤਾ ਉਸ ਤੋਂ ਬਾਅਦ ਸਾਡੀਆਂ ਜਿਹੜੀ ਦੁਰਗਾ ਭਾਬੀ ਵਰਗੀਆਂ ਭਗਤ ਸਿੰਘ ਹੋਣਾਂ ਦੇ ਨਾਲ ਮੋਢੇ ਨਾਲ ਮੋਟਾ ਜੋੜ ਕੇ ਲੜਦੀਆਂ ਰਹੀਆਂ ਨੇ ਤੇ ਅੱਜ ਦੀ ਗੱਲ ਕਰੀਏ ਸਾਡਾ ਇੱਥੇ 3 ਸਾਲ ਪਹਿਲਾਂ ਦਾ ਕਿਸਾਨ ਅੰਦੋਲਨ ਜਿਹੜਾ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਲੜ ਕੇ ਆਏ ਆ ਉੱਥੇ ਬੰਦਿਆਂ ਦੇ ਨਾਲ ਜੇ ਬੀਬੀਆਂ ਨਾ ਹੁੰਦੀਆਂ ਤਾਂ ਕਦੇ ਕਾਨੂੰਨ ਵਾਪਸ ਨਹੀਂ ਸੀ ਹੋ ਸਕਦੇ ਅੱਜ ਵੀ ਜੇ ਅਸੀਂ ਲੈਂਡ ਪੂਲਿੰਗ ਵਾਲੇ ਮਾਮਲੇ ਦੇ ਵਿੱਚ ਸਰਕਾਰ ਨੂੰ ਝੁਕਾਇਆ ਤਾਂ ਉਹ ਇਸੇ ਕਰਕੇ ਆ ਕਿਉਂਕਿ ਸਾਡੇ ਸਾਰੇ ਪਰਿਵਾਰ ਇਕੱਠੇ ਸੀ ਸਾਡੇ ਬੰਦਿਆਂ ਦੇ ਨਾਲ ਸਾਡੀਆਂ ਬੀਬੀਆਂ ਇਕੱਠੀਆਂ ਸੀ ਇਹ ਲੜਾਈਆਂ ਸਾਡੇ ਹਿੱਸੇ ਆਈਆਂ ਨੇ ਔਰਤਾਂ ਨੇ ਬਹੁਤ ਕੁਝ ਲੜ ਕੇ ਲਿਆ ਤੇ ਅੱਜ ਇੱਕ ਪਾਸੇ ਜਿੱਥੇ ਸਾਡੇ ਪਰਿਵਾਰਾਂ ਦੇ ਵਿੱਚ ਵੀ ਇਹ ਸੋਚ ਘੜੀ ਕਰੀ ਬੈਠੀਆਂ ਵੀ ਔਰਤਾਂ ਬੋਲਣਾਂ ਘਰਾਂ ਦੇ ਅੰਦਰ ਰਹਿਣਾ ਉਸੇ ਪਾਸੇ ਸੱਤਾ ਦਾ ਪੂਰਾ ਜ਼ੋਰ ਲੱਗਿਆ ਹੋਇਆ ਬਈ ਬੰਦਿਆਂ ਨੂੰ ਤਾਂ ਅਸੀਂ ਦੇਖ ਲਾਂਗੇ ਆ ਬੀਬੀਆਂ ਬਹੁਤ ਕੱਬੀਆਂ ਹੁੰਦੀਆਂ ਜਿੱਥੇ ਬਹਿ ਜਾਂਦੀਆਂ ਉੱਠਦੀਆਂ ਨਹੀਂ ਇਹਨਾਂ ਬੀਬੀਆਂ ਨੂੰ ਸੰਘਰਸ਼ਾਂ ਤੋਂ ਰਾਹਤੋਂ ਪਰਾਂ ਕਰਨ ਦੇ ਲਈ ਇਹ ਪੂਰਾ ਜ਼ੋਰ ਲਾਉਂਦੇ ਨੇ ਤੇ ਅੱਜ ਦਾ ਇਹ ਦਿਨ ਇਸੇ ਗੱਲ ਦਾ ਗਵਾਹ ਹੈ ਵੀ ਜਦੋਂ ਅਸੀਂ ਏਕੇ ਦੇ ਦਮ ਉੱਤੇ ਜਿਵੇਂ ਨਾਰਾ ਚੱਲਦਾ ਸਾਡੇ ਇਥੇ ਸੰਘਰਸ਼ਾਂ ਦੇ ਵਿੱਚ ਪੰਜਾਬ ਦੇ ਵਿੱਚ ਔਰਤ ਵੀ ਜੇ ਹਿੱਸਾ ਪਾਵੇ ਲੋਕ ਲਹਿਰ ਤੇ ਜੋ ਬਣਾਵੇ ਸਾਡੀ ਅੱਧੀ ਆਬਾਦੀ ਜੇ ਅਸੀਂ ਘਰਾਂ ਦੇ ਅੰਦਰ ਕੈਦ ਕਰਕੇ ਰੱਖਤੀ ਤਾਂ ਇਹ ਸਮਝ ਲਓ ਵੀ ਨਾ ਤਾਂ ਕੋਈ ਸਾਮਰਾਜ ਨਾ ਕੋਈ ਹੋਰ ਵੱਡਾ ਕਿਸੇ ਨੂੰ ਅਸੀਂ ਕਦੇ ਨਹੀਂ ਹਰਾ ਸਕਦੇ ਜੇ ਅੱਧੀ ਆਬਾਦੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਗਈ ਤਾਂ ਜਿੱਡਾ ਮਰਜੀ ਵੱਡਾ ਮੂਰੇ ਹਾਕਮ ਕਿਉਂ ਨਾ ਖੜਾ ਹੋਵੇ ਉਹਦੀ ਜਿਹੜੀ ਹੈ ਹਾਲਤ ਖਰਾਬ ਇਥੋਂ ਦੀਆਂ ਲੋਕ ਇਥੋਂ ਦੀਆਂ ਮਾਵਾਂ ਭੈਣਾਂ ਕਰਨਗੀਆਂ ਇਹੀ ਉਮੀਦ ਇਹੀ ਸਾਨੂੰ ਅੱਜ ਸਿੱਖਿਆ ਲੈਣ ਦੀ ਲੋੜ ਆ ਇਸ ਖੋਲ ਤੋਂ ਜਿਹਦੇ ਵਿੱਚ ਨਾ ਸਿਰਫ ਅਸੀਂ ਦੋਸ਼ੀਆਂ ਨੂੰ ਸਜ਼ਾ ਕਰਾਈ ਸਗੋਂ ਇਹਨਾਂ ਹਾਕਮਾਂ ਵੱਲੋਂ ਝੂਠੇ ਪਰਚੇ ਸਾਡੇ ਜਿਹੜੇ ਆਗੂ ਨੇ ਮਨਜੀਤ ਧੇਰ ਵਰਗੇ ਨਰਿੰਦਰਤ ਵਰਗੇ ਉਹਨਾਂ ਤੇ ਜਿਹੜੇ ਝੂਠੇ ਪਰਚੇ ਉਹਨਾਂ ਨੂੰ ਜਿਹੜੀਆਂ ਝੂਠੀਆਂ ਸਜ਼ਾਵਾਂ ਹੋਈਆਂ ਸੀ ਅਸੀਂ ਜੇਲ੍ਹ ਚੋਂ ਕੱਢ ਕੇ ਆਪਣੇ ਆਗੂਆਂ ਨੂੰ ਲੈ ਕੇ ਆਏ ਆ ਇਹ ਲੋਕਾਂ ਦੀ ਇਕੱਠ ਦਾ ਦਮ ਹੈ ਬਿਜੜੀ ਮਰਜੀ ਵੱਡੀ ਕੋਰਟ ਕਚਹਿਰੀ ਹੋਵੇ ਲੋਕਾਂ ਦੀ ਕਚਹਿਰੀ ਤੋਂ ਵੱਡੀ ਕੋਈ ਕਚਹਿਰੀ ਨਹੀਂ ਹੋ ਸਕਦੀ ਲੋਕਾਂ ਦੇ ਕਿਲੇ ਤੋਂ ਵੱਡਾ ਕੋਈ ਕਿਲਾ ਨਹੀਂ ਹੋ ਸਕਦਾ ਤੇ ਆਖਰ ਤੇ ਮੈਂ ਆਪਣੀ ਗੱਲ ਦੀ ਜਿਹੜਾ ਅੰਤ ਹੈ ਉਹ ਕੁਝ ਲਾਈਨਾਂ ਦੇ ਨਾਲ ਕਰੂੰਗੀ ਇੱਕ ਕਵਿਤਾ ਹੈ ਸੁਖਵਿੰਦਰ ਅਮਰਿਤ ਦੀ ਬਹੁਤ ਸੋਹਣੀ ਕਵਿਤਾ ਉਹਨੇ ਔਰਤਾਂ ਦੇ ਲਈ ਲਿਖੀ ਹੈ ਉਹਦੇ ਨਾਲ ਮੈਂ ਆਪਣੀ ਗੱਲ ਦੀ ਅੰਤ ਕਰੂੰਗੀ ਹਿੰਮਤ ਅਜੇ ਤੂੰ ਦੇਖੀ ਕੀ ਹੈ ਇਸ ਮਿੱਟੀ ਦੀਆਂ ਜਾਈਆਂ ਦੀ ਰਾਖੀ ਕਰਨੀ ਆ ਗਈ ਸਾਨੂੰ ਜਿੱਦਣ ਕਿਰਤ ਕਮਾਈਆਂ ਦੀ ਨਾ ਰੀਤਾ ਨਾ ਜੇਲਾ ਠਾਣੇ ਰੋਕ ਉਡਾਰੀ ਪਾਉਣ ਗਿਆ ਤੇਰੇ ਸਦਕ ਦੀਆਂ ਅਜ਼ਮਾਇਸ਼ਾਂ ਤੇਰੀ ਰਾਤ ਲਿਉਣ ਗਿਆ ਕਦਮ ਅ ਸਾਡੇ ਪੈਲ ਅ ਸਾਡੀ ਮੰਜ਼ਲ ਅਸੀਂ ਹੀ ਪਾਵਾਂਗੇ ਸਾਡੇ ਲਈ ਚਾਨਣ ਵੰਡਦਾ ਸੂਰਜ ਐਸੇ ਅੰਬਰ ਚੜਾਵਾਂਗੇ ਸਭ ਲਈ ਚਾਨਣ ਵੰਡਦਾ ਸੂਰਜ ਐਸੇ ਅੰਬਰ ਚੜਾਵਾਂਗੇ ਧੰਨਵਾਦ